ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਰਿਜ਼ਲਟ ਲੈਣ ਬੱਚਿਆਂ ਦਾ। ਰਿਜ਼ਲਟ ਲੈ ਲਿਆ ਜੀ, ਹੁਣ ਚੱਲੇ ਹਾਂ ਅਸੀਂ ਬਾਘੇ ਪੁਰਾਣੇ ਨੂੰ।
ਸਿੱਧਾ ਰਿਜ਼ਲਟ ਲੈ ਕੇ ਜੀ ਅਸੀਂ ਬਾਘੇ ਪੁਰਾਣੇ ਨੂੰ ਮੋੜ ਮੁੜ ਗਏ ਜੀ। ਹੁਣ ਹੁਣ ਆਪਾਂ ਰਾਹ
ਮੈਂ ਤਾਂ ਜੋ ਮੈਂ ਕਿਹਾ।
ਜੀ ਆ ਵੇਖੋ ਕਿੰਨਾ ਸੋਹਣਾ ਸੋਹਣਾ ਇੱਧਰੋਂ ਬੋਲ ਤਾਂ ਬਹੁਤ ਬੋਲ।
ਆਪਣੇ ਗੇਟ ਵਿੱਚ ਪੋਸਟਰ ਲੱਗਿਆ।
ਜੀ ਆ ਵੇਖੋ ਕਿੰਨਾ ਵਧੀਆ ਸਕੂਲ।
ਹਾਂ ਪੁੱਤ, ਹਾਂ।
ਜੀ ਅੱਜ ਅਸੀਂ ਚੱਲੇ ਹਾਂ ਜੀ ਬਾਘੇ ਪੁਰਾਣੇ। ਅਸੀਂ ਪੇਰੈਂਟਸ ਮੀਟਿੰਗ ਤੇ ਵੀ ਗਏ ਸੀ, ਉਧਰੋਂ ਅਸੀਂ ਰਿਜ਼ਲਟ ਲੈ ਕੇ ਮੁੜ ਗਏ, ਅਸੀਂ ਸਿੱਧਾ ਬਾਘੇ ਪੁਰਾਣੇ ਨੂੰ ਹੋ ਗਏ। ਆ ਵੇਖੋ ਜੀ, ਪਹਿਲੀ ਵਾਰ ਬਾ- ਬਾਘੇ ਪੁਰਾਣੇ ਆਏ ਹਾਂ, ਵਾਹਵਾ ਦੇਰ ਹੋ ਗਈ ਸਾਨੂੰ ਬਾਘੇ ਪੁਰਾਣੇ ਨਹੀਂ ਆਏ ਅਸੀਂ, ਅੱਜ ਆਏ ਅਸੀਂ।
ਮੈਨੂੰ ਲੱਗਦਾ ਆਪਾਂ ਬਹੁਤ ਟਾਈਮ ਬਾਅਦ ਆਏ ਆ ਨਾ।
ਹਾਂ, ਵਾਹਵਾ ਦੇਰ ਹੋ ਗਈ।
ਹਾਂ।
ਕਿਹੜਾ ਕੁਛ
ਵਿੱਚ ਕੱਟ, ਵਿੱਚ ਕੱਟ, ਵਿੱਚ ਕੱਟ। ਲੰਘ ਗਈ ਹੁਣ। ਹੁਣ ਅਸੀਂ ਆ ਗਏ ਜੀ ਬਾਘੇ ਪੁਰਾਣੇ।
ਮੈਂ ਨਾ ਪੁੱਛਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਅਸੀਂ ਬੱਚਿਆਂ ਨੂੰ
ਬਣ।
ਆਹ ਵੇਖੋ ਜੀ, ਦੁਕਾਨਾਂ ਤੇ ਵਾਧੂ ਸਮਾਨ, ਬੱਚਿਆਂ ਨੂੰ ਜੂਸ ਪਿਆ ਰਹੇ ਆ। ਇੱਕ ਇਹਨਾਂ ਦਾ ਰਿਜ਼ਲਟ ਆਇਆ, ਬੱਚੇ ਪਾਸ ਹੋ ਗਏ ਆ, ਬਹੁਤ ਖੁਸ਼ੀ ਦੀ ਗੱਲ ਆ। ਤੇ ਹੁਣ ਜੀ ਅਸੀਂ ਉਹਨਾਂ ਨੂੰ ਪਿਆ ਰਹੇ ਆ ਜੂਸ। ਹੁਣ ਵੇਖੋ ਕਿੰਨੇ ਦਾ ਪੀ ਕੇ ਆਉਂਦੇ ਆ। ਡੈਡੀ ਤੇ ਤੇ ਬੰਦ ਨਾ ਰੱਖੀ, ਪ- ਪੰਪ ਵਾਲਿਆਂ ਨੂੰ ਵੀ ਕਹਿਣਾ ਆਪਾਂ ਹਨਾ।
ਨਾਰੀਅਲ ਨਾ ਲੱਗੇ।
ਦੋ ਆ ਦਿਨ ਫੇਰ ਕੀ ਹੁੰਦਾ? ਫਿਰ ਕੀ ਹੋਇਆ ਦੋ ਆ ਦਿਨ?
ਬਣਾ ਲਓ,
ਬਣਾਈ ਆ।
ਬਣਾਓ ਬਣਾਓ। ਅਸੀਂ ਚੱਲੇ ਆ ਜੀ ਸ਼ਹਿਰ ਤੋਂ ਪਿੰਡ ਨੂੰ ਵਾਪਸੀ। ਹੁਣ ਅਸੀਂ ਰੁਕਾਂਗੇ ਹੋਟਲ ਤੇ।
ਘਰ ਨੂੰ ਚੱਲੇ ਆ ਹੁਣ ਅਸੀਂ।
ਹੁਣ ਅਸੀਂ ਘਰ ਨੂੰ ਚੱਲੇ ਆ। ਗੁਰਪਿਆਰ ਦੀ ਜੁੱਤੀ ਲਈ ਢਾਈ ਸੌ ਦੀ।
ਘਰੇ ਚੱਲ ਕੇ ਦਿਖਾਵਾਂਗੇ ਸਭ।
ਢਾਈ ਸੌ ਦੀ ਇਹਦੇ ਆ, ਢਾਈ ਸੌ ਦੇ ਇਹਨਾਂ ਦਾ ਬੂਟ।
ਹਾਂ ਹਾਂ, ਇੱਥੋਂ ਪੈਸੇ ਵੀ ਲੈਣੇ ਆ ਭਾਈ ਤੋਂ।
ਭਾਈ ਉਹ ਜਿਹੜਾ ਨਾ ਚੱਲਿਆ ਤੇ ਉਹ ਅੱਸੀ ਹੋਰ ਮੰਗੂ।
ਕਿਆ?
ਨਹੀਂ ਨਹੀਂ, ਕੀ ਕਰਨਾ ਉਹ ਤੋਂ ਬਾਅਦ ਵਾਸਤਾ ਤਾਂ ਲੈ ਕੇ ਹੀ ਦੇਣਾ, ਵਾਸਤਾ ਕਿਉਂ ਨਹੀਂ ਲੈਂਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅਸੀਂ ਖਾਣ ਲੱਗੇ ਹਾਂ ਜੀ ਮੋਮੋਸ।
ਕੀ?
ਮੋਮੋਸ ਬਹੁਤ ਟੇਸਟੀ ਹੁੰਦੇ ਆ ਜੀ, ਪਹਿਲੀ ਵਾਰ ਖਾਣ ਲੱਗੇ।
ਅੱਛਾ ਜੀ, ਅੱਛਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹ ਏਦਾਂ ਹੁੰਦੇ ਆ। ਨਹੀਂ ਆਉਣਗੇ। ਤੁਸੀਂ ਇਹਨਾਂ ਚਿਰ ਢੋਲਕੀ ਖੜਕਾਓ।
ਕੀ ਕਹਿੰਦੇ ਇਹਨੂੰ?
ਮੋਮੋਸ ਤੇ ਅੱਜ ਪਹਿਲੀ ਵਾਰ ਖਾਣ ਲੱਗੇ ਆ, ਬਹੁਤ ਵਧੀਆ।
ਪਹਿਲਾਂ।
ਹਾਂਜੀ, ਅਸੀਂ ਨਵੇਂ ਬਾਲ ਦੇ ਕੋਲੇ ਆ ਆ ਗਏ ਆ।
ਆ ਜੀ ਪੁਲ ਬਣਿਆ ਜੀ ਹੁਣ ਸਾਡਾ ਨਵਾਂ ਆਊਗਾ ਜੀ ਹੁਣ। ਹੇ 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 ਕਿੱਧਰ ਨੂੰ ਕਿੱਧਰ ਨੂੰ ਜ਼ਰੂਰ ਜਾਣਾ ਆਪਾਂ। ਇਹਨੂੰ ਪੁਲ ਵਿਖਾ ਲਿਆਉਣੇ ਆ ਉੱਥੋਂ ਦੀ ਜਿੱਥੋਂ ਦੀ ਲੰਘਦੇ ਆ।
ਸੱਚੀ?
ਤੇਲ ਬਾਲਣਾ ਬਾਲ ਲਾਂਗੇ। ਹਾਰੇ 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 ਰਾ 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 ਰਾ।
ਹਾਏ,
ਉਹ ਦੇਖੋ।
ਉੱਥੇ ਜਾਣਾ ਤਾਂ ਇੱਧਰ ਨੂੰ ਸੀ ਜੀ ਭੇਖੇ ਨੂੰ, ਤੇ ਬੱਚਿਆਂ ਦੀ ਮੰਮੀ ਆਂਦੀ ਵੀ ਜਿੱਥੋਂ ਦੀ ਬੱਸ ਜਾਂਦੀ ਆ ਉੱਥੋਂ ਦੀ ਵਿਖਾਓ ਸਕੂਲ ਵਾਲੀ। ਹੁਣ ਅਸੀਂ ਉਹਦਾ ਪੁਲ ਵਿਖਾਉਣ ਚੱਲੇ ਵੀ ਕਿੱਥੇ ਲੰਘਦਾ।
ਮੈਂ ਤਾਂ ਲੰਘਣਾ ਨਹੀਂ ਉਹਦੇ ਵਿੱਚ ਦੀ।
ਇਹਨੂੰ ਲੰਘਾ ਕੇ ਜੀ ਪਰਲਾ ਕਾਵਾਂ ਵਾਲਾ ਪੁਲ ਵਿਖਾ ਕੇ ਫੇਰ ਮੁੜਨਾ ਜੀ।
ਹਾਂ, ਤਾਂ ਵੀ ਖਾ
ਇਹਨੇ
ਇਹਨੇ ਇਹਨੇ ਜੀ ਚੀਕਾਂ ਹੀ ਮਾਰਨ ਲੱਗ ਜਾਣਾ ਜੀ।
ਕੇ ਮੁੜ ਕੇ ਖਾਵਾਂਗੇ।
ਇੱਧਰ ਹੋ ਜਾਣਾ ਨਾ, ਮੈਂ ਪਿੱਛੇ ਜਾਂਦੇ ਆ ਦੋਨੇ ਪਾਸੇ। ਹਾਏ, ਪਹਾੜੀ ਪਹਾੜ ਆ ਇੱਥੇ ਤਾਂ। ਇੱਧਰ ਤਾਂ ਮੈਂ ਆਈ ਨਹੀਂ ਕਦੇ।
ਕੋਈ ਨੀ, ਹੁਣ ਵੇਖ ਲੂੰਗੀ ਆ ਕੇ।
ਹਾਂ
ਹਜੇ ਤਾਂ ਬਹੁਤ ਗਾਂਹ ਹੈ, ਥੋੜਾ ਦੂਰ ਆ ਹੋਰ।
ਹੈਂ, ਅੱਛਾ,
ਹਾਂ, ਉਹ ਉਧਰ ਪਰੇ ਜਾ ਕੇ
ਨਹਿਰ ਬਹੁਤ ਵੱਡੀ ਆ ਜੀ।
ਤੁਸੀਂ ਵਿੱਚ ਕਿਵੇਂ ਲੰਘਦੇ ਸੀ?
ਆਪੇ ਵੇਖ ਲੈਣਾ ਕੈਸੇ ਲੰਘਤੇ ਹੈ ਹਮ, ਕਿਵੇਂ ਲੰਘਦੇ ਆਪਾਂ, ਆਪੇ ਦੇਖ ਲਓ।
ਹਾਂ, ਬਹੁਤ
ਡੈਡੀ ਨੇ ਕਿਹਾ ਬਾਲ ਵਿਖਾ ਦੇਣਾ ਹੈ।
ਆਪਾਂ ਹੁਣ ਵਾਪਸ ਕਿੱਧਰ ਦੀ ਆਵਾਂਗੇ ਆਪਾਂ?
ਜਾਂ ਮੇਰੇ ਵਿੱਚ ਦੀ ਆਏ ਉਹਨਾਂ ਨੂੰ ਨੇੜੇ ਪੈ ਜਾਂਦਾ।
ਹੈ ਸੱਚੀ?
ਹਾਂ, ਮੈਂ ਦੱਸ ਦੂੰਗੀ ਕਿੱਧਰ ਦੀ।
ਉਧਰੋਂ ਦੀ ਥੱਲੇ ਲਾ ਜਾਓ ਜੀ, ਥੱਲੇ ਨੂੰ ਜਾ, ਥੱਲੇ ਨੂੰ ਜਾਣਾ।
ਹੈ? ਹਾਏ ਨਹੀਂ, ਹਾਏ ਨਹੀਂ
ਚਲੋ ਬੱਚਿਆਂ ਦੀ ਮੰਮੀ ਨੂੰ ਆ ਪੁਲ ਵਿਖਾਉਣ ਆਏ ਆ, ਜੇ ਕੌਣ ਆ ਤੇ ਅਸੀਂ ਉੱਥੇ ਤੱਕ ਵਿਖਾ ਵੀ ਸਕਦੇ।
ਨਹੀਂ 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 ਨਹੀਂ, ਮੈਂ ਨਹੀਂ ਉੱਥੇ ਜਾਣਾ।
ਸਾਡੇ ਚੱਲ ਹੁੰਦਾ।
ਚੱਲ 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 ਗਾ, ਐਵੇਂ ਡਿੱਗੀ ਜਾਣਾ।
ਚਲੋ ਵਾਪਸ ਹੀ ਮੁੜ ਪੈਂਦੇ, ਇੱਧਰ ਤਾਂ ਥੋੜਾ ਕੋਈ ਆ ਜਗ੍ਹਾ ਹਨਾ। ਹਾਏ
ਆਹ ਪੁਲ ਆ ਜੀ, ਉਹ ਵੇ
ਇੱਧਰ ਦੀ ਗੱਡੀਆਂ ਤਾਂ
ਹਾਏ ਹਾਏ,
ਗੱਡੀ ਆਉਂਦੀ, ਦੇਖਿਆ ਉਹਦੇ ਛੁੱਕਾ ਪਾਉਂਦੀ।
ਸਾਡੀ ਬੱਸ ਵੀ ਬਹੁਤ ਦੂਰ ਜਾਂਦੀ ਹੈ।
ਇੰਨਾ ਖਤਰਨਾਕ।
ਖਤਰਨਾਕ ਤਾਂ ਹੋਊਗਾ ਹੀ, ਜੋ ਅਸੀਂ ਹਰ ਰੋਜ਼ ਲੰਘਦੇ ਹਾਂ, ਸਾਨੂੰ ਤਾਂ ਬਿਲਕੁਲ ਨਹੀਂ ਖਤਰਨਾਕ ਲੱਗਿਆ।
ਇੱਧਰ ਦੀ ਜਾਣਾ ਸਿੱਧਾ ਚਾਚੇ ਕੋਲੇ ਚੜ ਜਾਣਾ।
ਹਾਂ, ਯਾਰ ਪੇੜ ਹੀ ਆ। ਦਾਤਣ ਨਾਲ ਵੀ ਤੋੜ ਕੇ ਲੈ ਕੇ ਆਣਾ ਇੱਕ ਦਾਤਣ।
ਕਿੱਕਰ ਦੀ ਦਾਤਣੀ ਨਹੀਂ,
ਤੁਹਾਨੂੰ ਤੋੜਨੀ ਪਕਾਉਂ ਤੋੜਾਂਗੇ, ਇੱਥੇ ਤਾਂ ਸੱਪ ਸਲੋਤੀ ਬਹੁਤ ਹੈ।
ਆਪਾਂ ਦਾਤੀ ਨਾਲ ਲੈ ਕੇ ਆਉਣੀ ਸੀ ਹਨਾ।
ਆਪਣੇ ਕੋਲ ਦਾਤੀ ਹੈ ਨਹੀਂ, ਡੰਗ ਬਹੁਤ ਭੈੜੇ ਮਾਰਦੇ ਆ ਸੱਪ ਸਲੋਤੀਆਂ ਦਾ। ਇੱਥੇ ਵੀ ਹੁੰਦੇ ਆ, ਜਿੱਥੇ ਤੂੰ ਹਰ ਰੋਜ਼ ਕਹਿੰਦੀ ਆ ਮੋੜ ਜਾਂਦੇ।
ਇੱਧਰ ਵੀ ਰਸਤਾ ਹੈਗਾ।
ਹਾਂ, ਦੋਨੇ ਪਾਸੇ ਆ ਵੇਲੇ ਦਾਤਣ ਕਰਨ ਵਾਸਤੇ ਇਹੀ ਅਸੀਂ ਹੋਰ।
ਜੀ ਅਸੀਂ ਆਏ
ਜੀ ਅਸੀਂ ਇੱਥੇ ਆ।
ਵਿੱਚ ਬਾਈ ਬੈਠੇ ਗਾ
ਅੱਜ ਅਸੀਂ ਆ ਹੁਣ ਪਹੁੰਚ ਗਏ ਆ ਘਰ। ਆ ਬੱਚਿਆਂ ਦਾ ਲਿਆਂਦਾ ਸਮਾਨ, ਬੂਟ ਸੈਂਡਲ ਲਿਆਂਦੇ। ਆ ਵੇਖੋ, ਇੱਕ ਨਿੱਕਾ ਜਿਹਾ ਆ ਨਿੱਕਾ ਜਿਹਾ ਕਾਕਾ ਵੀ ਆ।
ਆਵੇ ਘਰ ਗਈ।
ਇਹ ਸੈਂਡਲਾਂ ਦੇ ਨਾਲ ਫ੍ਰੀ ਦਿੱਤਾ ਨਾ ਇਹ।
ਕਾਕਾ ਵੀ ਨਾਲ ਲੈ ਕੇ ਆਉਣਾ।
ਇਹ ਸਾਡੇ ਦਾ ਕਾਕਾ ਵੀ ਨਿੱਕਾ ਜਿਹਾ ਦਿੱਤਾ, ਬਹੁਤ ਅੱਛਾ। ਆਹ ਇਹ ਵਿਖਾਉਂਦਾ ਸਮਾਨ।
ਓਏ, ਤੂੰ ਥੱਲੇ ਚਿੱਟੀ ਜਾਂਦਾ।
ਥੱਲੇ ਨਾ ਜੱਟ ਪੁੱਤ, ਇਹਦੇ ਵਿੱਚ ਪਾ ਦੇ, ਉਹ ਕਾਕੇ ਵਿੱਚ ਪਾ ਦੇ, ਕਾਕੇ ਵਿੱਚ ਪਾ ਦੇ ਇਹਦੇ,
ਖੋਲ ਦੇ ਡੱਬਾ ਚ ਪਾ ਪਾ ਦੇ ਬੱਚਾ,
ਕਾਕੇ ਵਿੱਚ ਪਾ ਦੇ। ਉਹ ਆ ਵੇਖੋ ਜੀ, ਇਹ ਗੁਰ ਪਿਆਰ ਦਾ ਸੈਂਟਰ।
ਪਾ ਦੇ, ਪਾ ਦੇ ਬੱਚੇ, ਚੱਲ ਕੇ ਕਰ ਦੇ।
ਹੁਣ ਮਨਵੀਰ ਵਿਖਾਊਗਾ ਆਪਦੇ ਬੂਟ। ਆ ਵੀ ਮਨਵੀਰ, ਤੂੰ ਆਪਦੇ ਬੂਟ ਵਿਖਾ ਬਈ, ਬੂਟ ਲਿਆ ਦੇ ਵੀ। ਉਹ ਵੀਰ ਆ ਬੈਠਾ, ਥੋੜਾ ਜਿਹਾ ਗੁੱਸੇ ਹੋ ਗਿਆ, ਆਲੇ ਵਾਂਗੂ ਮੂੰਹ ਛੱਡਿਆ ਜੀ ਉਹਦਾ। ਇਹ ਰਿਜ਼ਲਟ ਲਿਆਂਦੇ ਸੀ, ਇਹ ਬੱਚੇ ਹੋ ਗਏ ਪਾਸ, ਬਹੁਤ ਵਧੀਆ ਨੰਬਰ ਲੈ ਕੇ। ਤੇ ਆਹ ਇੱਕ ਨਿੱਕਾ ਜਿਹਾ ਬੱਚਾ ਵੀ ਰਿਜ਼ਲਟ ਲੈ ਕੇ ਆਇਆ, ਇਹ ਵੀ ਅੱਜ ਨਾਨਕੀ ਆਇਆ, ਇਹ ਵੀ ਪਾਸ ਹੋ ਗਿਆ। ਇਹ ਛੁੱਟੀਆਂ ਕੱਟਣ ਆਇਆ। ਏ ਖਾਜਾ ਖਾਜਾ ਖਾਜਾ, ਬੈਠੇ ਰਹਿੰਦੇ। ਕਿੰਨੇ ਪੜ੍ਹਿਆ ਤੂੰ? ਕਿੰਨੇ ਪੜ੍ਹ ਗਿਆ? ਨੀਂਦ ਆਉਂਦੀ ਆ? ਹੈਂ ਬੱਪੂ, ਉਹ ਬੱਪੂ, ਉਹ ਨੰਨੂ, ਉਹ ਨਹੀਂ ਆਉਂਦਾ ਅੰਦਰ। ਆ ਬੂਟ ਕਿਹਦੇ ਆ? ਕਿਹਦੇ ਆ?
ਇਹਦੇ ਆ।
ਕਿਹਦੇ ਆ ਤੇ ਬੂਟ?
ਚੱਲ ਨਾ ਪਾ ਕੇ ਵਿਖਾ, ਠੀਕ ਆ ਤੇਰੇ? ਪਾ ਕੇ ਤਾਂ ਦਿਖਾਏ ਨੀ।
ਨਹੀਂ ਠੀਕ ਆ, ਉਹ ਨਹੀਂ
ਵੇਖ ਤੁਰ ਕੇ ਪਾ ਕੇ।
ਠੀਕ ਆ। ਆ ਇੱਧਰ ਦੀ ਕਰਦੇ ਆ ਤੇ ਜਿਵੇਂ ਦਾਦੇ ਆ।
ਕਿੱਧਰ ਲੈ
ਹੈਂ ਇਹ ਦੁੱਧ ਬੁੱਧ ਤੇ ਤਾ ਹੈਂ ਇੱਥੇ ਬਤਾਦੇ ਆ।
ਮਨਵੀਰ ਦੇ ਬੂਟ ਠੀਕ ਆ? ਵੇਖੀ ਨਿਮਰਤ,
ਮਨਵੀਰ ਦੇ ਬੂਟ ਵਿੱਚ ਠੀਕ ਆ, ਸਹੀ ਆ, ਸਹੀ ਆ।
ਸਹੀ ਆ। ਆ ਮਨਵੀਰ ਦੇ ਬੂਟ ਜਿਹੜੇ ਕੱਲ ਲੈ ਕੇ ਆਂਦੇ ਸੀਗੇ ਬਾਘੇ ਪੁਰਾਣੋ ਬੂਟ ਲਿਆਂਦੇ ਸੀ ਮਨਵੀਰ ਦੇ, ਸਕੂਲ ਵਾਲੇ ਬੂਟ ਹੈ ਨਹੀਂ ਸੀਗੇ। ਮਣੀ, ਪਾ ਕੇ ਦੇਖ
ਪੈਰ ਕਿੰਦੇ ਆ।
ਤੇ ਕੋਈ ਨਾ, ਉੱਪਰ ਹੋ ਕੇ ਪਾ ਲਾ, ਉੱਪਰ ਹੋ ਕੇ, ਬੂਟ ਲਵੇੜੀ ਨੂੰ।
ਖੁੱਲੇ ਆ।
ਖੁੱਲੇ ਆ ਹਨਾ, ਜਰਾਬਾਂ ਨਾਲ ਤਾਂ ਵਧੀਆ ਆਉਣਗੇ।